ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Bibi Jagir Kaur ਇੱਕ ਵਾਰ ਫਿਰ ਸਟੇਜ ਦੇ ਉੱਤੋਂ ਬੱਬਰ ਸ਼ੇਰ ਵਾਂਗੂ ਗਰਜੇ। ਦੱਸ ਦਈਏ, ਉਹਨਾਂ ਨੇ ਸਿੱਧੇ ਨਿਸ਼ਾਨੇ ਸਿੱਧੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਾਬਕਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ Bibi Jagir Kaur ਨੇ ਲੰਮੇ ਹੱਥੀਂ ਲਿਆ। ਅਜਿਹੇ ਇਲਜ਼ਾਮ ਲਗਾਏ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮਰਿਆਦਾ ਹੈ, ਸਿੱਖ ਮਰਿਆਦਾ ਹੈ, ਉਸ ਨੂੰ ਖਤਮ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਤੇ ਬਾਦਲ ਪਰਿਵਾਰ ਵੱਲੋਂ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਕੌਮ ਦਾ ਘਾਣ ਹੋਇਆ ਹੈ, ਜੇਕਰ ਪੰਜਾਬ ਦੇ ਵਿੱਚ ਸਿੱਖੀ ਦਾ ਘਾਣ ਹੋਇਆ ਹੈ, ਉਸ ਦੀ ਦੇਣ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਅਤੇ ਸਮੁੱਚੇ ਪਰਿਵਾਰ ਬਾਦਲ ਦੀ ਹੈ। ਇਸ ਤਰ੍ਹਾਂ ਦੇ ਬੜੇ ਵੱਡੇ ਵੱਡੇ ਇਲਜ਼ਾਮ ਲਗਾਏ। ਕਹਿੰਦੀ, ਜਦੋਂ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ ਤੇ ਲੋਕ ਕਹਿੰਦੇ ਨੇ ਕਿ ਜਿਹੜੀ ਸਿੱਖ ਮਰਿਆਦਾ ਭੰਗ ਹੋਈ ਹੈ, ਸਿੱਖ ਮਰਿਆਦਾ ਤੋਂ ਰਹਿਤ ਜਿਹੜੇ ਕੰਮ ਕੀਤੇ ਗਏ ਨੇ, ਉਹ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦੇ ਦੁਆਰਾ ਕੀਤੇ ਗਏ ਨੇ। ਅੱਜ ਫਿਰ ਇੱਕ ਵਾਰ ਸਾਬਕਾ ਪ੍ਰਧਾਨ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ Bibi Jagir Kaur ਨੇ ਬੜੇ ਵੱਡੇ ਵੱਡੇ ਇਲਜ਼ਾਮ ਸਟੇਜ ਦੇ ਉੱਤੋਂ ਹੋ ਕੇ ਲਗਾਏ ਨੇ ਸੁਖਬੀਰ ਸਿੰਘ ਬਾਦਲ ਅਤੇ ਪੂਰੇ ਬਾਦਲ ਪਰਿਵਾਰ ਤੇ, ਅਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਨਹੀਂ ਛੱਡਿਆ। ਉਹਨਾਂ ਨੇ ਕਿਹਾ ਕਿ ਹੱਡੀ ਪਸਲੀ ਤਾਂ ਫਿਰ ਦੁਬਾਰਾ ਇਲਾਜ ਕਰਾਉਣ ਦੇ ਨਾਲ, ਆਪਰੇਸ਼ਨ ਕਰਾਉਣ ਦੇ ਨਾਲ ਜੁੜ ਸਕਦੀ ਹੈ, ਲੇਕਿਨ ਸਾਡਾ ਸੁਖਬੀਰ ਸਿੰਘ ਬਾਦਲ ਤੋਂ ਭਰੋਸਾ ਉੱਠ ਗਿਆ ਹੈ, ਉਹ ਭਰੋਸਾ ਅਸੀਂ ਫਿਰ ਦੁਬਾਰਾ ਨਹੀਂ ਕਰ ਸਕਦੇ ਪਾਰਟੀ ਪ੍ਰਧਾਨ ਤੇ। ਉਸਨੇ ਕਿਹਾ ਹੈ ਕਿ ਜੇਕਰ ਬਾਦਲ ਪਰਿਵਾਰ ਨੂੰ ਇੰਨੀ ਹੀ ਕੇਅਰ ਹੁੰਦੀ, ਅਜਿਹੀਆਂ ਬੱਜਰ ਗੁਨਾਹ ਗਲਤੀਆਂ ਕਰਦਾ ਕਿਉਂ? ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਖਮਿਆਜੇ, ਜਿਹੜੇ ਨੁਕਸਾਨ ਭੁਗਤਣੇ ਪਏ ਨੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਨੂੰ, ਉਹ ਦਾ ਅੰਦਾਜ਼ਾ ਲਗਾਉਣਾ ਵੀ ਬੜਾ ਮੁਸ਼ਕਲ ਹੋ ਗਿਆ ਹੈ ਪੰਜਾਬ ਦੇ ਲੋਕਾਂ ਵਾਸਤੇ। ਅਜਿਹੀਆਂ ਗੱਲਾਂ ਕੀਤੀਆਂ ਨੇ Bibi Jagir Kaur ਨੇ। Bibi Jagir Kaur ਦੇ ਨਾਲ ਉਸਦੇ ਸਾਥੀ ਵੀ ਸਟੇਜ ਤੇ, ਪਿੱਛੇ ਜਿਹੜੇ ਨਾਅਰਿਆਂ ਦੀ ਆਵਾਜ਼ ਆ ਰਹੀ ਸੀ, ਕਿਉਂਕਿ ਅੱਜ Bibi Jagir Kaur ਦੇ ਅੰਦਰ ਵਾਲਾ ਕੌਮ ਦੇ ਪ੍ਰਤੀ ਜਿਹੜਾ ਦਰਦ ਹੈ, ਇੱਕ ਵਾਰ ਫਿਰ ਛਲਕਿਆ, ਪਾਣੀ ਵਾਂਗੂ ਇੱਕ ਵਾਰੀ ਫਿਰ ਉਬਾਲ ਆਇਆ ਬੀਬੀ ਦੇ ਦਿਲ ਦੇ ਵਿੱਚ, ਤੇ Bibi Jagir Kaur ਨੇ ਅੱਜ ਵੱਟ ਕੱਢ ਦਿੱਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਜਿਹਾ ਘੇਰਿਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੁਣ ਉਸ ਤੇ ਪਲਟਵਾਰ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਆਉਣ ਵਾਲਾ ਸਮਾਂ ਦੱਸੇਗਾ। ਯਾਨੀ ਕਿ ਬੀਬੀ ਜੀ ਨਾ ਖੁਸ਼ ਨੇ।
ਪ੍ਰਧਾਨ ਤੋਂ ਉਹ ਕਹਿੰਦੇ ਨੇ ਕਿਸੇ ਵੀ ਹਾਲ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, ਕਿਉਂਕਿ ਅਸੀਂ ਕਿਹੜੇ ਮੂੰਹ ਦੇ ਨਾਲ ਜਾਵਾਂਗੇ ਅਤੇ ਪਿੰਡਾਂ ਦੇ ਵਿੱਚ ਮੂੰਹ ਵਿਖਾਵਾਂਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ ਐਸਜੀਪੀਸੀ ਦੀਆਂ ਵੋਟਾਂ ਆਉਣ ਵਾਲੀਆਂ ਨੇ ਸਿਰ ਤੇ। ਇਸ ਤਰ੍ਹਾਂ ਦੇ ਵੱਡੇ ਬਿਆਨ ਦਿੱਤੇ ਨੇ Bibi Jagir Kaur ਨੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਭਾਵੇਂ ਵਿਰਸਾ ਸਿੰਘ Valtoha ਜਾਂ ਹੋਰ ਕਈ ਲੋਕ ਨੇ ਜਿਨ੍ਹਾਂ ਤੇ ਨਿਸ਼ਾਨੀਆਂ ਸਵਾਲ ਖੜ੍ਹੇ ਹੁੰਦੇ ਰਹੇ ਨੇ, ਉਹਨਾਂ ਨੂੰ ਪ੍ਰਧਾਨ ਬਣਾ ਦਿਓ, ਅਸੀਂ ਉਸ ਦੀ ਪ੍ਰਧਾਨਗੀ ਦੇ ਵਿੱਚ ਹੇਠਾਂ ਕੰਮ ਕਰ ਲਵਾਂਗੇ, ਲੇਕਿਨ ਇਹ 1% ਵੀ ਨਹੀਂ ਹੋ ਸਕਦਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਵੋਟਾਂ ਮੰਗੀਏ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਮਾਰਨ ਦੇ ਵਿੱਚ ਜਾਂ ਘਾਣ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹ ਇਸ ਦੁਨੀਆ ਤੋਂ ਚਲੇ ਜਾਣਗੇ, ਉਹਨਾਂ ਦਾ ਦੁਨੀਆ ਤੋਂ ਨਾਮ ਨਹੀਂ ਰਹਿ ਜਾਵੇਗਾ, ਲੋਕ ਉਹਨਾਂ ਨੂੰ ਯਾਦ ਨਹੀਂ ਕਰਨਗੇ। ਇਸ ਤਰ੍ਹਾਂ ਦੀਆਂ ਗੱਲਾਂ ਇੱਕ ਬੱਬਰ ਸ਼ੇਰ ਵਾਂਗੂ ਬੁੱਕਦੇ ਹੋਏ Bibi Jagir Kaur ਨੇ ਸਟੇਜ ਦੇ ਉੱਤੋਂ ਕੀਤੀਆਂ ਆਪਣੇ ਭਾਸ਼ਣ ਦੇ ਵਿੱਚ। ਉਹਨਾਂ ਨੇ ਕਿਹਾ ਵਿਰਸਾ ਸਿੰਘ Valtoha, ਚੰਦੂ ਮਾਜਰਾ, ਮਨਪ੍ਰੀਤ ਇਆਲੀ, ਹੋਰ ਵੀ ਬੜੇ ਲੋਕ ਨੇ ਜਿਨ੍ਹਾਂ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਪਾਰਟੀ ਕੀ ਨਿੱਜੀ ਜਾਇਦਾਦ ਹੈ? ਕਿਉਂ ਨਹੀਂ ਪ੍ਰਧਾਨਗੀ ਆਪਣੀ ਛੱਡਣਾ ਚਾਹੁੰਦੇ? ਇਸ ਗੱਲ ਦਾ ਮੈਨੂੰ ਜਵਾਬ ਦੇਵੇ। ਸੱਚੇ ਸੌਦੇ ਵਾਲਾ ਮਾਮਲਾ ਵੀ ਘੇਰਿਆ ਗਿਆ। ਦੂਸਰੇ ਪਾਸੇ ਬਹਿਬਲ ਕਲਾਂ ਗੋਲੀਕਾਂਡ ਦਾ ਵੀ ਜ਼ਿਕਰ ਕੀਤਾ ਗਿਆ, ਜਿਹੜੇ ਸ਼ਹੀਦ ਹੋਏ ਨੇ ਉੱਥੇ ਸਿੱਖ, ਉਹਨਾਂ ਦੇ ਵਿੱਚ ਜ਼ਿਕਰ ਕੀਤਾ ਗਿਆ। ਸੱਚੇ ਸੌਦੇ ਨੂੰ ਮਾਫੀ ਮੰਗਾਈ ਸੁਮੇਧ ਸੈਣੀ ਲਾਇਆ ਗਿਆ। ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਬੱਜਰ ਗਲਤੀਆਂ ਜਾਂ ਗੁਨਾਹ ਕੀਤੇ ਸੀ ਪਿਛਲੇ ਲਗਭਗ 18 ਸਾਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਪਰਿਵਾਰ, ਯਾਨੀ ਕਿ ਬਾਦਲ ਪਰਿਵਾਰ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਸਟੇਜ ਦੇ ਉੱਤੇ ਗਿਣਵਾਇਆ ਗਿਆ। Bibi Jagir Kaur ਦੀਆਂ ਗੱਲਾਂ ਦੇ ਦੁਆਰਾ ਦੱਸਿਆ ਗਿਆ ਕਿ ਇਹ ਗੱਲਾਂ ਸਹੀ ਨੇ ਜਾਂ ਗਲਤ ਨੇ। ਜੇ ਅਸੀਂ ਗਲਤ ਹਾਂ ਤੇ ਸਾਨੂੰ ਸਜ਼ਾ ਦੇਵੇਗਾ ਸ਼੍ਰੋਮਣੀ ਅਕਾਲੀ ਦਲ, ਜੇ ਉਹ ਗਲਤ ਹੈ ਤੇ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਲੇਕਿਨ ਬਿਲਕੁਲ ਅਸੀਂ ਪ੍ਰਧਾਨਗੀ ਤੇ ਸਹਿਮਤ ਨਹੀਂ ਹੋਵਾਂਗੇ, ਅਸੀਂ ਨਾ ਹੀ ਕੰਮ ਕਰਾਂਗੇ, ਅਸੀਂ ਫਿਰ ਮੁੜ ਦੁਬਾਰਾ ਸੁਰਜੀਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ, ਅਸੀਂ ਲੀਹ ਤੇ ਲੈ ਕੇ ਆਵਾਂਗੇ। ਲੇਕਿਨ ਪ੍ਰਧਾਨ ਭਾਵੇਂ ਵਿਰਸਾ ਸਿੰਘ Valtoha, ਭਾਵੇਂ ਚੰਦੂ ਮਾਜਰਾ, ਭਾਵੇਂ ਮਨਪ੍ਰੀਤ ਇਆਲੀ, ਭਾਵੇਂ ਵਿਰਸਾ ਸਿੰਘ ਸੌਰੀ ਪ੍ਰਵਿੰਦਰ ਸੁਖਦੇਵ ਸਿੰਘ ਢੀਂਡਸਾ ਹੋ ਜਾਣ। ਯਾਨੀ ਕਿ Bibi Jagir Kaur ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਜਿਹੜੀਆਂ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਉਹ ਨਾ ਬਖਸ਼ਣਯੋਗ ਨੇ, ਨਾ ਹੀ ਉਹ ਮੰਨਣਯੋਗ ਨੇ, ਕਿਉਂਕਿ ਉਹ ਬੱਜਰ ਗੁਨਾਹ ਨੇ, ਉਹਨਾਂ ਦੀ ਸਜ਼ਾ ਸਾਨੂੰ ਵੀ ਮਿਲਣੀ ਚਾਹੀਦੀ ਹੈ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਣੀ ਚਾਹੀਦੀ ਹੈ। ਧੰਨਵਾਦ।